ਮਹਾਰਾਜ ਕਹਿੰਦੇ ਨੇ ਜੀ 10ਵੀਂ ਪੌੜੀ ਦੀ ਤੀਜੀ ਪੰਕਤੀ ਵਿੱਚ, ਸੁਣਿਐ ਪੜ੍ਹ ਪੜ੍ਹ ਪਾਵਹਿ ਮਾਨ। ਠੀਕ ਆ, ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਸੁਣਿਐ ਪੜ੍ਹ ਪੜ੍ਹ ਪਾਵਹਿ ਮਾਣ। ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਜੀ, ਜਦੋਂ ਕਿਤੇ ਇੱਕ ਸ਼ਬਦ ਨੂੰ ਜਿਵੇਂ ਪੜ੍ਹ ਆ ਗਿਆ, ਦੋ ਵਾਰ ਰਿਪੀਟ ਕੀਤਾ ਹੋਵੇ ਤਾਂ ਇਸ ਨੂੰ ਇਕੱਠਾ ਪੜ੍ਹਨਾ ਜੀ। ਜਿਵੇਂ ਪੜ੍ਹ ਪੜ੍ਹ ਨੂੰ ਇੱਕ ਕਰਕੇ ਪੜ੍ਹ ਲੈਣ ਕੇ ਬਿਨਾਂ ਰੁਕੇ ਪੜ੍ਹ ਦੇਣਾ। ਜੇ ਤਿੰਨ ਵਾਰ ਸ਼ਬਦ ਰਿਪੀਟ ਹੋਵੇ ਤਾਂ ਦੋ ਨੂੰ ਇੱਕ ਵਾਰ ਪੜ੍ਹ ਕੇ ਥੋੜ੍ਹਾ ਜਿਹਾ ਬ੍ਰੇਕ ਦੇ ਕੇ ਅਗਲਾ ਸ਼ਬਦ ਪੜ੍ਹ ਲੈਣਾ ਜੀ। Gurbani ਵਿੱਚ ਕਈ ਸ਼ਬਦ ਇੱਦਾਂ ਦੇ ਆਏ ਨੇ ਜੋ ਚਾਰ ਵਾਰ ਜਾਂ ਪੰਜ ਵਾਰ ਇੱਕ ਸ਼ਬਦ ਨੂੰ ਰਿਪੀਟ ਕੀਤਾ ਗਿਆ ਜੀ। ਜਿਵੇਂ ਹਰ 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 ਆ ਜਾਂਦਾ ਜੀ, ਉਹ ਹਰ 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 ਇੱਦਾਂ ਪੜ੍ਹਾਂਗੇ ਜੀ। ਇੱਥੇ ਇਹ ਪੜ੍ਹ ਪੜ੍ਹ ਜਿਹੜਾ ਹੈਗਾ ਇਕੱਠਾ ਪੜ੍ਹਿਆ ਜਾਣਾ ਜੀ। ਠੀਕ ਹੈ ਜੀ। ਸੁਣਿਆ ਭਾਵ ਪ੍ਰਭੂ ਪਰਮਾਤਮਾ ਦੇ ਵਿੱਚ ਜਦੋਂ ਸੁਰਤ ਲੱਗ ਜਾਂਦੀ ਹੈ ਬੰਦੇ ਦੀ। ਹੁਣ ਤੱਕ ਆਪਾਂ ਸਿੱਖ ਲਿਆ ਕਿ ਬੰਦੇ ਦੀ ਸੁਰਤ ਪ੍ਰਭੂ ਪਰਮਾਤਮਾ ਨਾਲ ਜੁੜਨ ਦੇ ਨਾਲ ਪਤਾ ਨਹੀਂ ਕਿਹੜੀਆਂ ਕਿਹੜੀਆਂ ਅਸੀਂ ਉਪਾਧੀਆਂ ਪਾ ਲਈਆਂ, ਪਤਾ ਨਹੀਂ ਕਿਹੜੇ ਕਿਹੜੇ ਅਸੀਂ ਦੇਵਤਿਆਂ ਦੀਆਂ ਉਪਾਧੀਆਂ ਪਾ ਲਈਆਂ, ਕਿੰਨੇ ਕੁ ਗਿਆਨੀ ਬਣ ਗਏ, ਕਿੰਨੇ ਕੁ ਵੇਦਾਂ ਦਾ ਸ਼ਾਸਤਰਾਂ ਦਾ ਸਾਨੂੰ ਗਿਆਨ ਹੋ ਗਿਆ। ਠੀਕ ਹੈ। ਮਹਾਰਾਜ ਇਹੀ ਗੱਲ ਕਹਿੰਦੇ ਨੇ, ਪੜ੍ਹ ਭਾਵ ਜਿਹੜੇ ਬੰਦੇ ਨੇ ਪੜ੍ਹ ਲਿਖ ਕੇ ਵਿੱਦਿਆ ਪ੍ਰਾਪਤ ਕੀਤੀ ਹੈ ਜੀ। ਠੀਕ ਹੈ ਜੀ। ਜਦੋਂ ਉਹ ਕਰਦੇ ਕੀ ਕਰਦੇ, ਉਹ ਮਾਣ ਇੱਜ਼ਤ ਸਤਿਕਾਰ ਪਾਉਂਦੇ ਆ ਜੀ। ਠੀਕ ਹੈ। ਅਤੇ ਇੱਥੇ ਜਿਹੜਾ ਇਹ ਮਾਣ ਇੱਜ਼ਤ ਸਤਿਕਾਰ ਹੈ ਇੱਥੇ ਵੀ ਮਿਲਦਾ, ਇਹ ਪ੍ਰਭੂ ਪਰਮਾਤਮਾ ਦੀ ਦਰਗਾਹ ਵਿੱਚ ਵੀ ਮਿਲਦਾ ਜੀ ਮਾਣ। ਕਹਿਣ ਤੋਂ ਭਾਵ ਇਹ ਹੈ ਜੀ ਵੀ ਮੇਰਿਆ ਮਨਾ, ਆਪਣੇ ਮਨ ਨੂੰ ਦੱਸਣਾ, ਆਪਣੇ ਮਨ ਨੂੰ ਸਮਝਾਉਣਾ ਗਾ ਵੀ ਫਾਇਦਾ ਕੀ ਹੈ ਪ੍ਰਭੂ ਪਰਮਾਤਮਾ ਦੇ ਨਾਲ ਸੁਰਤ ਜੋੜਨ ਦਾ, ਤੈਨੂੰ ਲਾਭ ਕੀ ਮਿਲਣਾ। ਕਿਉਂਕਿ ਇਸ ਪੌੜੀ ਵਿੱਚ ਫਲਾਂ ਦੀ ਗੱਲ ਕੀਤੀ ਹੈ ਜੀ ਵੀ ਕੀ ਫਲ ਮਿਲੂਗਾ ਜਦੋਂ ਤੇਰੀ ਸੋਝੀ ਜਿਹੜੀ ਤੇਰੀ ਆ, ਜਿਹੜੀ ਤੇਰੀ ਸੁਰਤ ਆ, ਉਹ ਪ੍ਰਭੂ ਪਰਮਾਤਮਾ ਦੇ ਨਾਲ ਜੁੜ ਜੇਗੀ ਤਾਂ ਤੈਨੂੰ ਉਹੀ ਆਦਰ ਮਾਣ ਸਤਿਕਾਰ ਮਿਲੂਗਾ ਜਿਹੜਾ ਇੱਕ ਬਹੁਤ ਪੜ੍ਹੇ ਲਿਖੇ ਮਨੁੱਖ ਨੂੰ ਮਿਲਦਾ। ਜਿਵੇਂ ਕਹਿ ਦਈਏ ਨਾ ਵੀ ਉਹ ਫਲਾਨਾ ਬੰਦਾ ਤਾਂ ਜੀ ਵਕੀਲ ਬਣ ਗਿਆ, ਉਹ ਜੀ ਡਾਕਟਰ ਬਣ ਗਿਆ, ਪਤਾ ਨਹੀਂ ਉਹਨੇ ਕਿੰਨੀ ਕੁ ਪੜ੍ਹਾਈ ਕੀਤੀ ਆ, ਬੜਾ ਉਹਨੂੰ ਆਦਰ ਮਾਣ ਸਤਿਕਾਰ ਦਿੰਦੀ ਆ ਨਾ ਜੀ ਦੁਨੀਆ। ਪਰ ਜੇ ਤੂੰ ਪ੍ਰਭੂ ਪਰਮਾਤਮਾ ਦੇ ਨਾਲ ਸੁਰਤ ਜੋੜ ਲਏਗਾ ਨਾ, ਤੂੰ ਇਸ ਦੁਨੀਆ ਵਿੱਚ ਤਾਂ ਮਾਣ ਪਾਵੇਂਗਾ ਹੀ। ਠੀਕ ਆ। ਇੱਕ ਲਾਭ ਤੈਨੂੰ ਇਹ ਮਿਲਣਾ ਕਿ ਤੂੰ ਪਰਮਾਤਮਾ ਦੇ ਸੋ ਦਰ ਕੇਹਾ ਸੋ ਘਰ ਕੇਹਾ, ਗੱਲ ਸੀ ਨਾ, ਉਸ ਪਰਮਾਤਮਾ ਦੇ ਰਾਜ ਦਰਬਾਰ 'ਚ, ਉਸ ਕਚਹਿਰੀ 'ਚ ਜਦੋਂ ਉਸਦੇ ਸਾਹਮਣੇ ਜਾ ਕੇ ਖੜ੍ਹਾ ਹੋਵੇਂਗਾ ਨਾ, ਜਦੋਂ ਲੇਖਾ ਮੰਗੇ ਬਾਣੀਆਂ, ਜਿੱਥੇ ਆ ਕੇ ਲੇਖਾ ਦੇਣਾ ਨਾ, ਉੱਥੇ ਵੀ ਤੈਨੂੰ ਮਾਣ ਸਤਿਕਾਰ ਮਿਲਣਾ। ਇਹਨਾਂ ਡਾਕਟਰਾਂ ਨੂੰ ਸ਼ਾਇਦ ਨਾ ਮਿਲੇ, ਇਹਨਾਂ ਵਕੀਲਾਂ ਨੂੰ ਸ਼ਾਇਦ ਨਾ ਮਿਲੇ, ਪਰ ਤੈਨੂੰ ਜ਼ਰੂਰ ਮਿਲੇਗਾ। ਮਨਾ ਆ ਜਾ, ਹਜੇ ਵੀ ਟਾਈਮ ਆ, ਦੇਖ ਲੈ ਕਿੰਨਾ ਵਧੀਆ ਤੈਨੂੰ ਫਲ ਮਿਲਦਾ। ਉਸ ਪ੍ਰਭੂ ਪਰਮਾਤਮਾ ਦੇ ਨਾਲ ਸੁਰਤ ਨੂੰ ਜੋੜੀਏ, ਉਸ ਦੇ ਨਾਲ ਆਪਣੇ ਮਨ ਨੂੰ ਜੋੜੀਏ। ਜਦੋਂ ਵੀ ਕੰਮ ਕਰਦੇ ਹਾਂ, ਰੋਟੀ ਪਕਾਉਂਦੇ ਹਾਂ, ਆਪਣੇ ਮਨ ਦੇ ਅੰਦਰ ਜੇ ਕੋਈ ਧੀ ਪੁੱਤ ਕਹਿ ਦਿੰਦਾ ਮੰਮੀ ਇੱਦਾਂ ਕਰਦੇ, ਡੈਡੀ ਆਹ ਕਰਨਾ, ਵੀਰੇ ਆਹ ਕਰਦੇ, ਭੈਣੇ ਆਹ ਕਰਦੇ, ਹੱਸ ਕੇ ਕੋਈ ਗੱਲ ਨਹੀਂ ਕਰ ਦਿੰਦਾ। ਕਦੇ ਕਦੇ ਖਿਝ ਵੀ ਆ ਜਾਂਦੀ, ਕੋਈ ਗੱਲ ਨਹੀਂ ਰੱਬਾ ਮਾਫ ਕਰੀ ਕਹਿ ਕੇ ਕਰਦੇ। ਫਿਰ ਮਨ 'ਚ ਸ਼ੁਕਰਾਨਾ, ਪਰਮਾਤਮਾ ਪਿਆਰ ਬਣਾਈ ਰੱਖੀ, ਪਰਮਾਤਮਾ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੀ, ਬਖਸ਼ ਦੀ ਇਹਨਾਂ ਨੂੰ, ਤੂੰ ਬੜਾ ਦਿਆਲੂ ਆ, ਸ਼ੁਕਰ ਆ ਤੂੰ ਮੈਨੂੰ ਇੰਨੇ ਯੋਗ ਕੀਤਾ ਤਾਂ ਕਿ ਮੇਰੇ ਕੋਲੋਂ ਕੁਛ ਪੁੱਛ ਰਿਹਾ ਗਾ, ਤੂੰ ਸ਼ੁਕਰ ਆ ਤੂੰ ਮੇਰੀਆਂ ਦਾਤਾਂ ਦਿੱਤੀਆਂ। ਤੁਸੀਂ ਇੱਕ ਦਿਨ ਲੈ ਲਓ ਜੀ, ਅੱਜ ਬੈਠ ਜਾਓ, ਸ਼ੁਕਰਾਨਾ ਕਰਨ ਲੱਗ ਜਾਓ ਜੀ। ਦੁਨੀਆ 'ਚ ਤੁਹਾਨੂੰ ਜੋ ਕੁਛ ਵੀ ਅੱਜ ਮਿਲਿਆ, ਜਿੰਨੀ ਵੀ ਤੁਹਾਡੀ ਉਮਰ ਹੈ, 10 ਸਾਲ, 20 ਸਾਲ, 30 ਸਾਲ, 40 ਸਾਲ, 50 ਸਾਲ, 60 ਸਾਲ, 70 ਸਾਲ, ਤੁਸੀਂ ਸਾਰਾ ਦਿਨ ਸ਼ੁਕਰਾਨੇ ਕਰਦੇ ਮਰ ਜਾਓਗੇ, ਤੁਹਾਡੇ ਕੋਲ ਸ਼ੁਕਰਾਨਾ ਨਹੀਂ ਮੁੱਕਣਾ ਜੀ। ਠੀਕ ਆ, ਤੁਸੀਂ ਇੱਕ ਹਫ਼ਤਾ ਲੈ ਲਓ। ਜਿਹੜੇ ਲੋਕ, ਜਿਹੜੇ ਗਿਆਨੀ, ਜਿਹੜੇ ਜੋਗੀ ਕਹਿੰਦੇ ਸਨ ਨਾ, ਆਪਣੇ ਆਉਂਦੀ ਆ ਕਥਨਾ ਕਥੀ ਨਾ ਆਵੇ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ, ਵੀ ਤੋਟ ਨਹੀਂ ਆਉਣੀ। ਪਰਮਾਤਮਾ ਦੇ ਕਿਹੜੇ ਚੀਜ਼ ਨੂੰ ਬਿਆਨ ਕਰੇਗਾ? ਕਰੋੜਾਂ ਲੋਕੀ ਬਿਆਨ ਕਰਦੇ ਉੱਠ ਕੇ ਚਲੇ ਗਏ ਨੇ, ਤੂੰ ਇਕੱਲੇ ਇਕੱਲੇ ਸਾਹ ਦਾ ਸ਼ੁਕਰਾਨਾ ਨਹੀਂ ਕਰ ਸਕਦਾ। ਕੱਲਾ ਕੱਲਾ ਸਾਹ ਲਵੇਂਗਾ ਨਾ, ਜਿੰਨਾ ਟਾਈਮ ਤੈਨੂੰ ਸਾਹ ਆਈ ਜਾਣੇ ਤੂੰ ਉਹਦਾ ਸ਼ੁਕਰਾਨਾ ਕਰੇਗਾ ਨਾ, ਤੇ ਜਿੰਨਾ ਟਾਈਮ ਤੈਂ ਜਿਉਣਾ ਤੇਰਾ ਸ਼ੁਕਰਾਨਾ ਕਦੇ ਮੁੱਕਣਾ ਹੀ ਨਹੀਂ, ਮੁੱਕਦੀ ਗੱਲ ਹੀ ਨਹੀਂ। ਹੋਰ ਸਾਰੀਆਂ ਗੱਲਾਂ ਛੱਡ ਦਿਓ, ਜੋ ਕੱਲਾ ਜਿਹੜਾ ਤੈਨੂੰ ਸਾਹ ਤੁਸੀਂ ਲਿਆ ਨਾ, ਪਰ ਇਸ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। ਆਪਣੇ ਆਪ ਤੁਹਾਨੂੰ ਜਿਹੜਾ ਮਾਣ ਹੈ, ਇੱਜ਼ਤ ਹੈ, ਸਤਿਕਾਰ ਹੈ, ਵਡਿਆਈ ਹੈ, ਚਾਹੇ ਦੁਨੀਆ ਤੁਹਾਨੂੰ ਨਹੀਂ ਦਿੰਦੀ, ਪਰ ਉਸ ਪ੍ਰਭੂ ਪਰਮਾਤਮਾ ਦੇ ਦਰਬਾਰ ਦੇ ਵਿੱਚ ਜ਼ਰੂਰ ਮਿਲੇਗਾ ਜੀ।